ਬਾਈ?
ਕਾਰਨ ਦੱਸਾਂ?
ਇਹ ਨਾ ਬਈ, ਜਦੋਂ ਆਪਾਂ ਤੇਲ ਨਹੀਂ ਦੇਈ ਜਾਂਦੇ, ਦਿੱਤਾ ਤੇਲ ਕਦੇ?
ਨਹੀਂ।
ਤੁਸੀਂ ਆਪ ਦੀ ਗਾਂ ਕੇ ਲਈ ਸੀ?
ਨਹੀਂ, ਆਪਦੀ। ਅਸ ਤੱਕ ਅਜੇ ਤੱਕ ਮੁੱਲ ਨਹੀਂ ਲਿਆ।
ਤੇ ਲਿਵਰ ਤਾਂ ਇੰਨਾ ਫੈਟੀ ਹੈ ਬਈ ਇਹਦਾ ਯਾਰ। ਬਹੁਤ ਜ਼ਿਆਦਾ ਫੈਟੀ ਹੈ। ਜਦੋਂ ਕੋਈ ਚੈੱਕ ਕਰੂਗਾ ਨਾ ਡਾਕਟਰ, ਪੂਰਾ ਭੁਲੇਖਾ ਪਾਊਗੀ, ਫੁੱਲ ਭੁਲੇਖਾ ਪਾਊਗੀ।
ਹੂੰ ਹੂੰ। ਮੈਂ ਤਿੰਨ ਚਾਰ ਵਜੇ ਚੈੱਕ ਕਰਾਈ, ਉਹ ਆਂਦੇ ਬੱਚੇ ਦੀ ਗਰੋਥ ਹੀ ਨਹੀਂ ਹੈਗੀ।
ਨਹੀਂ, ਬੱਚੇਦਾਨੀ ਦੀ ਗਰੋਥ ਵੱਖਰੀ ਹੈ, ਲਿਵਰ ਫੈਟੀ ਮੰਨ ਲਓ ਮਿਹਦਾ ਜਿਹੜਾ ਇਹਦਾ ਵੱਡਾ ਹੋਇਆ ਹੋਇਆ, ਉਹਨੂੰ ਫੈਟੀ ਲਿਵਰ ਕਹਾਂਗੇ ਆਪਾਂ। ਤਾਂ ਕਰਕੇ ਆ ਐ ਸਿੱਟੀ ਜਾਂਦੀ ਨਾ ਵੀ ਤੂੜੀ ਵਿੱਚ ਉਵੇਂ ਹੀ ਆਈ ਜਾਂਦੀ।
ਉਹ ਇਹਦੀ ਬੱਚੀ ਪਰਲੇ ਪਾਸੇ ਖੜੀ ਹੈ।
ਹਾਂ।
ਪਰੇ ਫਸਟ ਤੇ ਉਹਦਾ ਵੀ ਇਹੀ ਹਾਲ ਹੈ, ਪਤਲਾ ਹੈ, ਗੋਹਾ ਹੀ।
ਜਮਾ ਸਹੀ ਹੋ ਜੂਗੀ ਬਈ ਲਿਵਰ ਟੌਨਿਕ।
ਉਹਨੂੰ ਮੈਂ-
ਇਹਦੇ ਵਾਸਤੇ ਨਾ ਇੱਕ ਮਾਈਨ ਕੈਨ ਦਾ ਆਉਂਦਾ ਬੀਟਾ ਕੈਂਡ ਕੋਲਾਈਨ।
ਅੱਛਾ ਜੀ।
ਉਹੀ ਕੰਮ ਕਰਦਾ ਫੈਟੀ ਲਿਵਰ 'ਚ। ਜਿਹੜਾ ਤੇਜ਼ ਲਿਵਰ ਟੌਨਿਕ ਉਹੀ ਕੰਮ ਕਰੂਗਾ, ਨਾਲ ਡਾਇਜਾਮੈਕਸ ਪਾਊਡਰ ਦੇ ਦਿਓ, ਬਸ ਇਹਨੇ ਸਹੀ ਹੋ ਜਾਣਾ।
ਮੈਂ ਰਿਓਨ ਐਫ ਐਸ ਤੋਂ ਚਾਰ ਸੌ ਗ੍ਰਾਮ ਲਿਆਇਆ ਸੀ, ਦੋ ਸੌ ਗ੍ਰਾਮ ਬਾਪੂ ਨੇ।
ਕਿੰਨੇ ਵਾਰੀ ਰਿਪੀਟ ਕਰ ਚੁੱਕੀ ਹੈ ਦੋਵੇਂ ਤਾਂ?
ਉਹ ਬਸ ਦੋ ਵਾਰ, ਇੱਕ ਹੀ ਵਾਰੀ ਟੀਕਾ ਭਰਾਇਆ, ਦੋ ਦਿਨ ਲਗਾਤਾਰ ਬਸ।
ਅੱਛਾ, ਇੱਕੇ ਵਾਰੀ ਭਰਾਇਆ।
ਹਾਂ, ਹੀਟ ਚ ਆਈ ਨਹੀਂ।
ਇੰਨੇ ਚਿਰ ਦੀ ਹੀਟ 'ਚ ਨਹੀਂ ਆਈ ਹੈ।
ਹੀਟ ਚ ਨਹੀਂ ਆਈ।
ਹੁਣ ਹੀਟ 'ਚ ਆ ਗਈ ਟੀਵੀ ਹੈਗਾ।
ਮੈਨੂੰ ਲੱਗਦਾ ਹੁਣ ਪਾਣੀ ਤਾਂ ਸੁੱਟਿਆ ਨਹੀਂ, ਮੈਂ ਵੇਖਿਆ ਨਹੀਂ।
ਨਹੀਂ, ਹੀਟ ਚ ਆ ਗਈ।
ਪਰ ਹੁਣ ਸੁੱਟੂਗੀ ਮੈਨੂੰ ਲੱਗਦਾ ਵੀ ਹੋ ਗਏ।
ਹਾਂ, ਜਾਂ ਆਉਣ ਵਾਲੀ ਹੈ ਬਸ।
ਹਾਂ, ਆਉਣ ਵਾਲੀ ਇੱਕ ਦੋ ਚਾਰ ਦਿਨਾਂ ਚ, ਕਿਉਂਕਿ ਪੂਰਾ ਹੋਣ ਵਾਲਾ ਸਾਈਕਲ ਜ਼ਿਆਦਾ ਵੀਹ ਦਿਨਾਂ ਦਾ।
ਬਸ, ਬਸ। ਹੂੰ, ਪਿਛਲੀ ਵਾਰੀ ਇਹਨੇ ਇਨਫੈਕਸ਼ਨ ਸਿੱਟੀ ਹੈ?
ਆ ਪਿਛਲੀ ਵਾਰੀ ਆਇਆ, ਪਹਿਲੀ ਵਾਰ ਜੇ ਤੁਹਾਨੂੰ ਫੋਟੋ ਮੈਂ।
ਬਲੱਡ ਕਿੰਨਾ ਕੁ ਸਿੱਟਦੀ ਹੈ? ਇੰਨਾ ਇੰਨਾ ਹਨਾ?
ਹਾਂ, ਬਸ ਇੱਕ ਵਾਰ ਉਹਦੇ ਦੋ ਦਿਨ ਸੁੱਟਿਆ, ਪਹਿਲਾਂ ਨਹੀਂ ਸੁੱਟਿਆ ਮੈਂ ਹੁਣ ਤੱਕ। ਇਹ ਨਾ ਜੀ ਪਹਿਲਾ ਕਾਰਨ ਇਹਨਾਂ ਨੂੰ ਇਹ ਸੀ, ਇਹ ਬੱਚੀਆਂ ਨਾ ਮੈਂ ਬੱਠਲ 'ਚ ਦੁੱਧ ਪਿਆਉਣ ਲੱਗ ਗਿਆ। ਪਹਿਲਾਂ ਇਹ ਢੁੱਡਾਂ ਮਾਰਦੀਆਂ ਸੀਗੀਆਂ।
ਹਾਂ, ਹਾਂ।
ਇਹ ਬੱਠਲ 'ਚ ਪਾਣੀ ਪੀਣ ਲੱਗ ਗਈਆਂ ਜ਼ਿਆਦੇ।
ਹਾਂ।
ਪਾਣੀ ਉਹ ਲਹੂ ਮੂਤਣ ਲੱਗ ਗਈਆਂ। ਇਹ ਲਹੂ ਹੁਣ ਤੱਕ ਸੂਣ ਤੱਕ ਮੂਤੀ ਗਈਆਂ।
ਉਹਦਾ ਹੱਲ ਨਹੀਂ ਹੁੰਦਾ ਕੋਈ, ਉਹਦਾ ਇਕੱਲਾ ਬਾਝਵਾਂ ਪਾਣੀ ਹੈ ਬਸ।
ਹਾਂ, ਬਸ ਉਹ ਮੈਂ ਕੰਟੀਨਿਊ ਪਾਣੀ ਫਿਰ ਮੈਂ ਅੱਗੇ ਰੱਖਣ ਲੱਗ ਗਿਆ ਤੇ ਫਿਰ ਉਹਦੇ ਨਾਲ ਸੈੱਟ ਹੋ ਗਈਆਂ।
ਉਹਦਾ ਜਾਂ ਰਾਜੂ ਦਵਾਈ ਲੈ ਕੇ।
ਇਹ ਸੈੱਟ ਹੋਣੀ ਹੋਈਆਂ ਆ ਕੇ ਸੂ ਗਿਆ। ਦੂਜੀ ਵਾਰ ਵੀ ਇਹੀ ਹਾਲ ਸੀ, ਇਹ ਵੀ ਇਹੀ ਹਾਲ ਸੀ।
ਸੌ ਪਰਸੈਂਟ ਗੱਭਣ ਹੋ ਜੂਗੀ ਬਾਈ, ਕੋਈ ਟੈਨਸ਼ਨ ਨਹੀਂ, ਇੱਕ ਪਰਸੈਂਟ ਵੀ ਟੈਨਸ਼ਨ।
ਹਾਂਜੀ।